ਬਾਬਾ ਹਨੂਮਾਨ ਸਿੰਘ ਜੀ, ਜਿਨ੍ਹਾਂ ਦਾ ਜਨਮ ਬਾਬਾ ਗਰਜਾ ਸਿੰਘ ਦੀ ਬਾਠ ਬੀਬੀ ਹਰਨਾਮ ਕੌਰ ਜੀ ਦੇ ਗ੍ਰਹਿ ਵਿਖੇ ਪਿੰਡ ਨੌਰੰਗ ਸਿੰਘ ਵਾਲਾ, ਜ਼ੀਰਾ ਫਿਰੋਜ਼ਪੁਰ ਦਾ ਇਲਾਕਾ ਹੈ, ਉੱਥੇ ਹੁੰਦਾ ਹੈ। 18 ਮੱਘਰ 1755 ਈਸਵੀ ਦੀ ਗੱਲ ਹੈ। ਸਤਪੁਰਸ਼ ਦਾ ਆਗਾਜ਼ ਹੋਇਆ। ਇੱਕ ਗੱਲ ਦਾ ਖਿਆਲ ਰੱਖਿਓ, ਜਿਹੜੇ ਧਰਮੀ ਮਾਪੇ ਹੁੰਦੇ ਨੇ ਨਾ, ਗੁਰਮਤੀਏ ਮਾਈ ਬਾਪ, ਉਹ ਸਦਾ ਇੱਕ ਹੀ ਅਰਦਾਸ ਕਰਦੇ ਨੇ ਵੀ ਉਹਨਾਂ ਦੇ ਬੱਚੇ ਨੂੰ ਮਹਾਰਾਜ ਗੁਰਸਿੱਖੀ ਜੀਵਨ ਬਖਸ਼ਣ। ਉਹਨਾਂ ਦੀ ਅਸੀਸ ਸਦਕਾ ਬਚਪਨ ਤੋਂ ਹੀ ਸਿੱਖੀ ਦੇ ਨਾਲ ਪ੍ਰੇਮ ਪੈਦਾ ਹੋ ਗਿਆ। ਪਿਛਲੇ ਸਮੇਂ ਵਿੱਚ ਤੁਹਾਨੂੰ ਪਤਾ ਹੈ, ਬੱਚੇ ਬਥੇਰੇ ਹੁੰਦੇ ਸਨ ਗ੍ਰਸਤੀਆਂ ਦੇ, ਇੱਕ ਦੋ ਬੱਚੇ ਘਰ ਰੱਖ ਲੈਣੇ, ਦੋ ਚਾਰ ਬੱਚੇ ਜਥੇਬੰਦੀਆਂ 'ਚ ਛੱਡ ਦੇਣੇ ਵੀ ਕੌਮ ਦੀ ਸੇਵਾ ਕਰਨਗੇ, ਚਾਹੇ ਉਹ ਮਿਸਲਾਂ ਨੇ ਜਾਂ ਜਥੇਬੰਦੀਆਂ ਨੇ। ਬਾਬਾ ਹਨੂਮਾਨ ਸਿੰਘ ਜੀ ਨੂੰ ਛੋਟੀ ਉਮਰੇ ਹੀ ਸਿੱਖ ਪੰਥ ਦੀ ਮਹਾਨ ਜਥੇਬੰਦੀ ਬੁੱਢਾ ਦਲ ਦੇ ਵਿੱਚ ਸਤਿਕਾਰਯੋਗ ਜਥੇਦਾਰ ਬਾਬਾ ਨੈਣਾ ਸਿੰਘ ਜੀ ਪਾਸ ਛੱਡ ਦਿੱਤਾ ਗਿਆ ਵੀ ਇਹ ਪੰਥ ਦੀ ਝੋਲੀ ਪਾ ਦਿੱਤਾ ਹੈ। ਉਹਨਾਂ ਦੀ ਦੇਖ ਰੇਖ ਹੇਠ ਸ਼ਸਤਰ ਤੇ ਸ਼ਾਸਤਰ ਵਿੱਦਿਆ ਵਿੱਚ ਨਿਪੁੰਨ ਹੋਏ ਬਾਬਾ ਹਨੂਮਾਨ ਸਿੰਘ। ਅੱਜ ਸਾਡੇ ਕੋਲ ਨਾ ਸ਼ਸਤਰ ਹੀ ਹੈ ਨਾ ਸ਼ਾਸਤਰ ਹੀ ਹੈ। ਗੱਤਕਾ ਸਾਡੇ ਬੱਚਿਆਂ ਨੂੰ ਖੇਡਣਾ ਨਹੀਂ ਆਉਂਦਾ, ਸ਼ਸਤਰ ਇਹਨਾਂ ਨੂੰ ਚਲਾਉਣੇ ਨਹੀਂ ਆਉਂਦੇ, ਤੇ ਸ਼ਾਸਤਰ ਤੇ ਬੜੀ ਦੂਰ ਰਹਿ ਗਿਆ। ਸਾਡੇ ਵਾਲਿਆਂ ਤੇ ਆਈਲੈਟਸ ਨੂੰ ਹੀ ਡਿਗਰੀ ਸਮਝ ਲਿਆ। ਆਈਲੈਟਸ ਕਰਕੇ ਸੋਚਣਗੇ ਵੀ IAS ਲੱਗੇ ਨੇ। ਇਹ ਡਿਗਰੀ ਨਹੀਂ ਹੈ। ਸਾਡੇ ਕੋਲ ਸ਼ਾਸਤਰ ਰਿਹਾ ਹੀ ਨਹੀਂ, ਪੜ੍ਹਾਈ ਰਹੀ ਨਹੀਂ। ਰਾਜ ਭਾਗ ਟੇਬਲ ਤੇ ਬੈਠਣ ਤੋਂ ਬਿਨਾਂ, ਟੇਬਲ ਟਾਕ ਤੋਂ ਬਿਨਾਂ ਡੈਮੋਕ੍ਰੇਸੀ 'ਚ ਨਹੀਂ ਆਉਂਦੇ। ਹਾਂ, ਜਦੋਂ ਡਿਕਟੇਟਰਸ਼ਿਪ ਸੀ, ਆਪਾਂ 2% ਵੀ ਡਾਂਗਾ ਡੂੰਗਾ ਖੜਕਾ ਕੇ ਦਿੱਲੀ ਮੱਲ ਲੈਂਦੇ ਸੀ। ਤੋ ਪੜ੍ਹਨਾ ਬੜਾ ਜ਼ਰੂਰੀ ਹੈ। ਤਾਂ ਹੀ ਤੇ ਬਾਣੀ 'ਚ ਲਿਖਿਆ, ਗੁਰਪ੍ਰਸਾਦੀ ਵਿੱਦਿਆ ਵਿਚਾਰੈ ਪੜ੍ਹ ਪੜ੍ਹ ਪਾਵੈ ਮਾਨ। ਦੁਨਿਆਵੀ ਵਿੱਦਿਆ ਪੜ੍ਹੋਗੇ, ਅਫਸਰ ਲੱਗੋਗੇ, ਦੁਨੀਆ ਸਲੂਟ ਮਾਰੇਗੀ। ਧਰਮ ਦੀ ਵਿੱਦਿਆ ਪੜ੍ਹੋਗੇ, ਸੰਤ ਬਣੋਗੇ, ਦੁਨੀਆ ਸਿਰ ਝੁਕਾਵੇਗੀ। ਤੋ ਦੋਨੋਂ ਪੱਖ ਬੜੇ ਜ਼ਰੂਰੀ ਨੇ। ਸਾਨੂੰ ਹੁਕਮ ਹੈ ਗੁਰਾਂ ਦਾ, ਤੂੰ ਗੁਰ ਪ੍ਰਸਾਦ ਕਰ ਰਾਜ ਜੋਗ। ਰਾਜਾ ਵੀ ਤੇ ਜੋਗੀ ਵੀ ਹੈ ਸਿੱਖ। ਜੋਗ ਰੱਬ ਨਾਲ ਜੁੜਿਆ ਵੀ ਹੈ ਤੇ ਰਾਜਾ ਰਾਜਸੀ ਪੱਖ ਵੀ ਰੱਖਦਾ ਹੈ, ਜਿਹਦੇ ਲਈ ਸ਼ਸਤਰ ਤੇ ਸ਼ਾਸਤਰ ਵਿੱਦਿਆ ਜ਼ਰੂਰੀ ਹੈ। ਬਾਬਾ ਹਨੂਮਾਨ ਸਿੰਘ ਜੀ ਨੇ ਇਹ ਵਿੱਦਿਆ ਹਾਸਲ ਕੀਤੀ।
ਬਾਬਾ ਨੈਣਾ ਸਿੰਘ ਜੀ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਬੁੱਢਾ ਦਲ ਦੇ ਛੇਵੇਂ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਬਣੇ। ਦੁਨੀਆ 'ਚ ਸਭ ਤੋਂ ਮਹਾਨ ਨਿਆਂਕਾਰੀ ਰਾਜਾ ਮਹਾਰਾਜਾ ਰਣਜੀਤ ਸਿੰਘ। ਕਿੱਥੇ ਕਾਬਲ ਕੰਧਾਰ, ਕਿੱਥੇ ਤਿੱਬਤ, ਜੰਮੂ ਕਸ਼ਮੀਰ, ਸਤਲੁਜ ਤਾਈਂ ਜਿਸ ਨੇ ਖਾਲਸਾਈ ਰਾਜ ਬੁਲੰਦ ਕੀਤਾ ਤੇ ਜਿਹੜੇ ਇਹਦੇ ਰਾਜ ਦੇ ਮੁੱਖ ਥੰਮ੍ਹ ਸਨ, ਜਿਵੇਂ ਹਰੀ ਸਿੰਘ ਨਲੂਆ, ਬਾਬਾ ਸ਼ਾਮ ਸਿੰਘ ਅਟਾਰੀ, ਉਹਨਾਂ ਮੁੱਖ ਥੰਮਾਂ ਵਿੱਚੋਂ ਇੱਕ ਅਕਾਲੀ ਬਾਬਾ ਫੂਲਾ ਸਿੰਘ ਜੀ ਸਨ। ਜਦੋਂ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਦੀ ਖਾਲਸਾਈ ਫੌਜ ਵਿੱਚ ਤਿੰਨ ਮਹਾਨ ਜੰਗਾਂ ਲੜੀਆਂ ਤੇ ਖਾਲਸਾਈ ਫੌਜ ਦੇ ਮੁੱਖ ਕਮਾਂਡਰ ਉਹਨਾਂ ਨੇ ਬਾਬਾ ਹਨੂਮਾਨ ਸਿੰਘ ਨੂੰ ਲਾਇਆ ਸੀ। ਚੜ੍ਹਦੀ ਜਵਾਨੀ ਸੀ, ਜੰਗਾਂ ਵਿੱਚ ਚੰਗੇ ਕਰੜੇ ਹੱਥ ਵਿਖਾਏ ਬਾਬਾ ਹਨੂਮਾਨ ਸਿੰਘ ਨੇ। ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਬੜੀ ਖੁਸ਼ੀ ਲੁੱਟੀ, ਬਹੁਤ ਬਖਸ਼ਿਸ਼ਾਂ ਉਹਨਾਂ ਨੇ ਕੀਤੀਆਂ। ਸਮਾਂ ਆਇਆ, ਅਕਾਲੀ ਬਾਬਾ ਫੂਲਾ ਸਿੰਘ ਜੀ ਖਾਲਸਾਈ ਨਿਸ਼ਾਨ ਨੂੰ ਪ੍ਰਫੁੱਲਤ ਰੱਖਣ ਲਈ ਮਹਾਰਾਜਾ ਰਣਜੀਤ ਸਿੰਘ ਦਾ ਜੋ ਨੌਸ਼ਹਿਰੇ ਦਾ ਯੁੱਧ ਹੁੰਦਾ ਹੈ, ਉਹਦੇ ਵਿੱਚ 1823 ਈਸਵੀ ਵਿੱਚ ਸ਼ਹਾਦਤ ਦੀ ਅਵਧੀ ਮਾਣ ਗਏ। ਬਾਣੀ ਚ ਆਉਂਦਾ ਨਾ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੁ ਸਭਨਾ ਕੀ ਰੇਣੁਕਾ ਤੋ ਆਓ ਹਮਾਰੈ ਪਾਸ। ਜਿਹੜਾ ਸਿਰ ਵਾਰ ਦਵੇ, ਧਰਮ ਲਈ ਜਿਉਵੇਂ, ਉਹਨੂੰ ਗੁਰੂ ਦੀ ਗੋਦ ਮਿਲਦੀ ਹੈ। ਗੁਰੂ ਅਰਜਨ ਸਾਹਿਬ ਕਹਿੰਦੇ ਮੇਰੇ ਕੋਲ ਆ ਸਕਦਾ ਹੈ। ਅਕਾਲੀ ਬਾਬਾ ਫੂਲਾ ਸਿੰਘ ਜੀ ਤੋਂ ਬਾਅਦ ਬੁੱਢਾ ਦਲ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੱਤਵੇਂ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਬਣੇ 1823 ਈਸਵੀ ਦੇ ਵਿੱਚ ਤੇ 68 ਸਾਲ ਉਮਰ ਹੋ ਗਈ ਸੀ ਉਦੋਂ, ਪਰ ਹਜੇ ਵੀ ਫੁਰਤੀ ਜੰਗਜੂ ਕਿਰਿਆ ਜਵਾਨਾਂ ਵਰਗੀ ਸੀ। ਐਸੀ ਕਿਰਪਾ ਸੀ ਗੁਰਾਂ ਦੀ ਉਹਨਾਂ ਤੇ। ਤੋ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਦੇ ਸਦਕਾ ਇਹ ਸੇਵਾ ਉਹਨਾਂ ਨੂੰ ਮਿਲੀ। ਇੱਕ ਇੰਗਲਿਸ਼ ਦਾ ਡਾਕਟਰ ਲਿਖਦਾ ਹੈ, Baba Hanuman Singh ji was predecessor of Akali Phula Singh. ਤੋ ਗੱਦੀ ਨਸ਼ੀਨ ਹੋ ਗਏ, ਤਖਤ ਦੇ ਮਾਲਕ ਬਣੇ ਬੁੱਢੇ ਦਲ ਦੇ।
ਸਮਾਂ ਇਕਸਾਰ ਨਹੀਂ ਚੱਲਦਾ। ਸਿੱਕੇ ਦੇ ਦੋ ਪਹਿਲੂ ਨੇ, ਸੁੱਖ ਹੈ, ਦੁੱਖ ਹੈ, ਜਨਮ ਹੈ, ਮਰਨ ਹੈ। ਦੁਨੀਆ ਦਾ ਮਹਾਨਤਮ ਰਾਜਾ ਮਹਾਰਾਜਾ ਰਣਜੀਤ ਸਿੰਘ 1839 ਈਸਵੀ ਵਿੱਚ ਚਲਾਣਾ ਕਰ ਗਏ। ਤੋ ਮਹਾਰਾਜਾ ਰਣਜੀਤ ਸਿੰਘ ਗਏ ਨੇ, ਪਰ ਗਲੀਆਂ ਦੇ ਕੱਖ ਰੋ ਪਏ। ਇਦਾਂ ਦਾ ਰਾਜਾ ਕਿਤੇ ਲੱਭਣਾ ਹੈ? ਕਦੇ ਇਤਿਹਾਸ ਵਾਚਿਓ, ਨਿਆਣਿਆਂ ਨੇ ਕਿਧਰੇ ਵੱਟੇ ਮਾਰੇ ਤੇ ਹਾਥੀ ਤੇ ਚੜ੍ਹੇ ਮਹਾਰਾਜਾ ਰਣਜੀਤ ਸਿੰਘ ਦੇ ਲੱਗ ਗਏ। ਥੋੜ੍ਹਾ ਬਹੁਤਾ ਬਲੱਡ ਨਿਕਲਿਆ। ਸਿਪਾਹੀਆਂ ਨੇ ਫੜ ਕੇ ਨਿਆਣੇ ਲੈ ਆਂਦੇ ਤੇ ਮਹਾਰਾਜਾ ਸਾਹਿਬ ਪੁੱਛਦੇ ਨੇ ਵੀ ਰੋੜੇ ਕਿਉਂ ਮਾਰੇ? ਕਹਿੰਦੇ ਜੀ ਤੁਹਾਨੂੰ ਥੋੜ੍ਹਾ ਮਾਰੇ ਨੇ, ਬੇਰੀ ਨੂੰ ਮਾਰੇ। ਮਹਾਰਾਜ ਸਾਹਿਬ ਆਂਹਦੇ ਕਿਉਂ? ਕਹਿੰਦੇ ਜੀ ਬੇਰ ਦਿੰਦੀ ਹੈ ਮਿੱਠੇ। ਦੀਵਾਨ ਨੂੰ ਮਹਾਰਾਜਾ ਸਾਹਿਬ ਕਹਿੰਦੇ ਜੇ ਬੇਰੀ ਬੇਰ ਦਿੰਦੀ ਹੈ ਵੱਟੇ ਮਾਰਿਆ, ਖਾਲਸਾਈ ਬਾਦਸ਼ਾਹ ਦੇ ਰੋੜੇ ਮਾਰੇ ਨੇ, ਖਾਲੀ ਹੱਥ ਥੋੜ੍ਹੀ ਜਾਣ ਦਵੇਗਾ, ਸੋਨੇ ਦੀਆਂ ਮੋਹਰਾਂ ਨਾਲ ਝੋਲੀਆਂ ਭਰ ਦੋ। ਇਦਾਂ ਦਾ ਦਰਵਿਤ ਹਿਰਦਾ, ਤਾਂ ਗਲੀਆਂ ਦੇ ਕੱਖ ਰੋਏ ਨੇ। ਅੱਜ ਕੱਲ੍ਹ ਦੇ ਰਾਜੇ ਤੇ ਨੰਗ ਕਰ ਦਿੰਦੇ ਨੇ ਤੁਹਾਨੂੰ, ਖੇਤ ਵਾੜ ਨੂੰ ਖਾਂਦੀ ਹੈ। 100 ਚੋਂ ਇੱਕ ਅੱਧਾ ਆਗੂ ਭਾਵੇਂ ਕਿਤੇ ਕੋਈ ਇਮਾਨਦਾਰ ਮਿਲ ਪਵੇ, ਨਹੀਂ ਤੇ ਉਹ ਸ਼ੇਰ ਵੇਖਿਆ ਨਾ, ਮੋਟਾ ਮੋਟਾ ਮਾਸ ਖਾ ਜਾਂਦਾ ਹੈ। ਤੋ ਜੰਗਲ 'ਚ ਕੁੱਤੇ ਵੀ ਵੇਖੇ ਹੋਣੇ ਤੁਸੀਂ, ਉਹ ਰਹਿੰਦਾ ਖੂੰਹਦਾ ਮਾਸ ਚੱਟ ਜਾਂਦੇ ਨੇ। ਅੱਜ ਕੱਲ੍ਹ ਦੇ ਰਾਜਿਆਂ ਦਾ ਇਹ ਸੁਭਾਅ, ਉਹ ਮੋਟਾ ਮੋਟਾ ਮਾਸ ਰਾਜੇ ਖਾ ਜਾਂਦੇ, ਜਿਹੜਾ ਪੀਏ ਹੁੰਦਾ ਰਹਿੰਦੀ ਖੂੰਹਦ ਉਹ ਚੱਟ ਜਾਂਦਾ ਹੈ। ਤੇ ਯਾਰ ਹੋਣੀਂ ਨੰਗ ਤੁਰੇ ਫਿਰਦੇ ਇੱਥੇ। ਮਹਾਰਾਜਾ ਰਣਜੀਤ ਸਿੰਘ ਗਿਆ ਹੈ, ਗਲੀਆਂ ਦੇ ਕੱਖਾਂ ਨੇ ਧਾਹਾਂ ਮਾਰੀਆਂ। ਹੁਣ ਖਾਲਸਾ ਰਾਜ ਅੰਦਰ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਵਜ਼ੀਰੀਆਂ ਕਰਨ ਵਾਲੇ, ਨਮਕ ਖਾਣ ਵਾਲੇ ਡੋਗਰੇ ਨਮਕ ਹਰਾਮ ਹੋਣ ਲੱਗੇ ਨੇ। ਅਕ੍ਰਿਤਘਣ ਜਿਹੜਾ ਹੈ ਨਾ, ਇਹਨੂੰ ਨਮਕ ਹਰਾਮੀ ਨੂੰ ਸਭ ਤੋਂ ਦੁਨੀਆ ਦਾ ਨੀਚ ਜੀਵ ਆਖਿਆ ਬਾਣੀ ਨੇ। ਕਹਿੰਦੇ ਧਰਤੀ ਨੂੰ ਪੁੱਛੋ ਵੀ ਤੇਰੀ ਹਿੱਕ ਦੇ ਉੱਤੇ ਬੜੇ ਬੜੇ ਭਰਕਮ ਪਹਾੜ ਨੇ, ਭਾਰ ਨਹੀਂ ਲੱਗਦਾ? ਕਹਿੰਦੀ ਨਹੀਂ ਲੱਗਦਾ। ਅਸਮਾਨ ਨੂੰ ਛੂਹ ਰਹੇ ਨੇ, ਏਡੇ ਉੱਚੇ ਨੇ, ਕੋਈ ਬੋਝ ਨਹੀਂ। ਧਰਤੀ ਕਹਿੰਦੀ ਕਰੋੜਾਂ ਕਿਲੇ ਇੱਥੇ ਮੇਰੀ ਹਿੱਕ ਤੇ ਉਸਰ ਗਏ, ਘਰ ਬਾਰ ਉਸਰੇ, ਮੈਨੂੰ ਇਹ ਵੀ ਭਾਰੇ ਨਹੀਂ। ਨਾ ਤਿਸ ਭਾਰੇ ਸਾਇਰਾਂ ਨਦ ਵਾਹਾ ਵਹੰਦੇ, ਨਾ ਤਿਸ ਭਾਰੇ ਤਰਵਰਾਂ ਫਲ ਸੁਫਲ ਫੁਲੰਦੇ। ਤੇਰੀ ਹਿੱਕ ਦੇ ਉੱਤੇ ਸਮੁੰਦਰ, ਨਦੀਆਂ ਨਾਲੇ ਨੇ, ਕੋਈ ਭਾਰ ਲੱਗਦਾ ਹੈ? ਧਰਤੀ ਆਂਹਦੀ ਨਹੀਂ।
ਬੜੀ ਬਨਸਪਤੀ ਹੈ, ਬ੍ਰਿਛ ਨੇ, ਫਲ ਫੁੱਲ ਨੇ, ਕੋਈ ਭਾਰ ਲੱਗਦਾ ਹੈ? ਕਹਿੰਦੀ ਨਹੀਂ। ਨਾ ਤਿਸ ਭਾਰੇ ਜੀਅ ਜੰਤ ਅਣਗਣਤ ਫਿਰੰਦੇ। ਇੰਨੀ ਵਸੋਂ ਹੈ, ਇੰਨੀ ਆਬਾਦੀ ਹੈ, 84 ਲੱਖ ਜੂਨਾਂ ਨੇ, ਕੁਝ ਭਾਰਾ ਲੱਗਦਾ ਹੈ? ਕਹਿੰਦੀ ਨਹੀਂ। ਫਿਰ ਤੈਨੂੰ ਭਾਰਾ ਕੀ ਲੱਗਦਾ ਹੈ? ਭਾਰੇ ਭੂਈ ਅਕਿਰਤ ਘਣ ਮੰਦੀ ਹੂੰ ਮੰਦੇ। ਮੈਨੂੰ ਭਾਰ ਲੱਗਦਾ ਹੈ ਅਕ੍ਰਿਤ ਘਣਾਂ ਦਾ, ਜਿਹੜਾ ਕਿਸੇ ਦਾ ਕੀਤਾ ਨਹੀਂ ਜਾਣਦਾ, ਨਮਕ ਖਾ ਕੇ ਹਰਾਮ ਕਰਦਾ ਹੈ। ਤੋ ਜੇ ਕੋਈ ਕਿਧਰੇ ਬਾਂਹ ਫੜੇ ਨਾ, ਉਹਨੂੰ ਮਿੱਧ ਕੇ ਗਾਂਹ ਨਹੀਂ ਲੰਘੀਦਾ ਹੁੰਦਾ, ਸ਼ੁਕਰ ਮਨਾਈਦਾ ਹੁੰਦਾ, ਉਹਦਾ ਅਹਿਸਾਨ ਯਾਦ ਰੱਖੀਦਾ ਹੁੰਦਾ ਹੈ। ਪਰ ਅੱਜ ਕੱਲ੍ਹ ਸਿਰੀਆਂ ਮਿੱਧ ਕੇ ਗਾਂਹ ਲੰਘਿਆ ਜਾਂਦਾ ਹੈ। ਤੋ ਸਭ ਤੋਂ ਵੱਡਾ ਪਾਪੀ ਕੌਣ? ਨਮਕ ਖਾ ਕੇ ਹਰਾਮ ਕਰਨ ਵਾਲਾ, ਜਾਂ ਕਿਸੇ ਨੇ ਭਲਾ ਕੀਤਾ ਹੈ, ਉਹਦਾ ਸ਼ੁਕਰ ਮਨਾਉਣ ਦੀ ਬਜਾਏ ਉਹਦਾ ਨੁਕਸਾਨ ਕਰਨ ਵਾਲਾ। ਔਰ ਕੱਲਾ ਭਾਈ ਗੁਰਦਾਸ ਬਾਰੇ ਨਹੀਂ ਕਹਿ ਰਿਹਾ ਮੈਂ ਵੀ ਉਹ ਲਿਖ ਰਹੇ ਨੇ, ਗੁਰੂ ਗ੍ਰੰਥ ਸਾਹਿਬ ਨੇ ਤੇ ਬੜੀ ਭੈੜੀ ਸਜ਼ਾ ਲਿਖੀ ਹੈ। ਕੀਆ ਨਾ ਜਾਣੈ ਅਕਿਰਤ ਘਣ ਵਿੱਚ ਜੋਨੀ ਫਿਰਤੇ। ਜਿਹੜਾ ਕਿਸੇ ਦਾ ਕੀਤਾ ਨਹੀਂ ਜਾਣਦਾ, ਉਹ ਅਕ੍ਰਿਤ ਘਣ, wanders lost in reincarnation, 84 lakh ਜੂਨਾਂ ਚ ਕਦੇ ਕੀੜਾ ਕਦੇ ਮਕੌੜਾ ਬਣ ਕੇ ਜੰਮਦਾ ਹੈ। ਉਹਦੀ ਇਹ ਸਜ਼ਾ ਹੈ। ਬੰਦਾ ਤੇ ਦੁਖੀ ਹੁੰਦਾ ਹੀ ਹੈ ਵੀ ਮੈਂ ਤੇਰਾ ਭਲਾ ਕੀਤਾ, ਤੂੰ ਮੇਰਾ ਮਾੜਾ ਕੀਤਾ। ਇਹ ਨਾ ਸਮਝਿਓ ਵੀ ਇਹ ਬਸ ਇਹਦੇ ਮਿਹਣੇ ਨਾਲ ਹੀ ਸਰ ਗਿਆ। ਦਰਗਾਹ ਵਿੱਚ ਵੀ ਛਿੱਤਰ ਰੀਝ ਨਾਲ ਫਿਰਦਾ ਹੈ, ਡਾਂਗ ਰੀਝ ਨਾਲ ਫਿਰਦੀ ਹੈ। ਨਰਕਾਂ 'ਚ ਵੱਖਰਾ ਸੁੱਟਿਆ ਜਾਂਦਾ। ਬਾਣੀ ਪੜ੍ਹਦੇ ਹੋ ਨਾ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ।